ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋਵੋਗੇ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਸਾਡੀ insta I D ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਜਿਹੜੇ ਡਿਜ਼ਾਈਨਾਂ ਤੋਂ ਇਲਾਵਾ ਤੁਸੀਂ ਆਪਣਾ ਕੋਈ ਵੀ ਕਿਸੇ ਤਰ੍ਹਾਂ ਦਾ ਡਿਜ਼ਾਈਨ ਕੋਈ ਰੈਡੀ ਕਰਵਾਉਣਾਗਾ, ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਆਪਣਾ ਫੈਬਰਿਕ ਦੀ ਡਿਟੇਲ ਸਾਨੂੰ ਭੇਜ ਕੇ, ਫੈਬਰਿਕ ਵੀ ਸਾਰਾ ਤੁਹਾਡੇ ਆਪਣੇ ਅਕੋਰਡਿੰਗ ਹੋਊਗਾ, ਸਟਿਚਿੰਗ ਵੀ ਤੁਹਾਡੇ ਅਕੋਰਡਿੰਗ ਹੋਊਗੀ, ਤੇ ਤੁਸੀਂ ਆਪਣਾ ਹਨਾ ਸਾਰਾ ਫੈਬਰਿਕ ਵਰਕ ਵਗੈਰਾ ਦੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ, boutique ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂ, ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਆਪਾਂ ਬਹੁਤ ਸੋਹਣੇ ਵਰਕ ਵਾਲੇ ਸੂਟ ਲੈ ਕੇ ਆਏ ਹੈਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ, ਇਹ ਲਿਲਨ ਕਾਟਨ ਦੀ ਫੈਬਰਿਕ ਆ, ਜਿਹਨੂੰ ਆਪਾਂ ਖਾਦੀ ਕਾਟਨ ਵੀ ਕਹਿ ਦਿੰਦੇ ਆ ਤੇ ਲਿਲਨ ਕਾਟਨ ਵੀ ਬੋਲ ਦਿੰਦੇ। ਬਹੁਤ ਸੋਹਣਾ ਦਾ ਸਕਾਈ ਜਿਹਾ ਕਲਰ ਹੈਗਾ, ਲਾਈਟ ਮਤਲਬ ਮੀਡੀਅਮ ਜਿਹਾ ਸਕਾਈ ਕਲਰ, ਨਾ ਲਾਈਟ ਆ ਨਾ ਡਾਰਕ ਹੈਗਾ, ਮੀਡੀਅਮ ਜਿਹਾ ਸਕਾਈ ਸ਼ੇਡ ਹੈ ਇਹਦਾ। ਐਦਾਂ ਆਪਾਂ ਮਸ਼ੀਨ ਵਰਕ ਦੇ ਨਾਲ ਬਹੁਤ ਸੋਹਣੇ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ। ਦੇਖੋ ਸੂਟ ਇਹ ਐਦਾਂ ਦੇਖੋ ਫਲਾਰ ਬਣੇ ਹੋਏ ਨੇਗੇ ਤੇ ਨੈਕ ਦਾ ਵਰਕ, ਨੈਕ ਦਾ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਗਾ। ਥ੍ਰੈਡ ਵਰਕ ਦੇ ਵਿੱਚ ਦੇਖੋ ਤਿਆਰ ਕਰਵਾਇਆ, ਬਹੁਤ ਸੋਹਣਾ ਦੇਖੋ ਖੂਬਸੂਰਤ ਵਰਕ ਹੈ ਇਹਦਾ। ਨੇੜੇ ਕਰਕੇ ਤੁਹਾਨੂੰ ਫਿਨਿਸ਼ਿੰਗ ਦਿਖਾ ਦਿੰਦੇ ਆ ਵਰਕ ਦੀ, ਬਹੁਤ ਸੋਹਣਾ ਜਿਵੇਂ ਆਪਾਂ ਪੈਚ ਜਿਹੜਾ ਹੁੰਦਾ ਨਾ ਕੋਈ, ਐਦਾਂ ਵਰਕ ਹੋਇਆ ਹੋਇਆ ਦੇਖੋ। ਇੱਕ ਇੱਧਰ ਇੱਕ ਸਾਈਡ ਤੇ ਆ ਜਾਊਗਾ ਘੇਰੇ ਤੇ ਚਾਕ ਤੇ ਵਰਕ, ਇੱਕ ਦੂਸਰੀ ਸਾਈਡ ਤੇ ਆ ਜਾਊਗਾ, ਉੱਪਰ ਹਿੱਪ ਦੇ ਕੋਲ ਜੇ ਆ ਜਾਊਗਾ ਇਹ ਵਾਲਾ ਨੀਚੇ ਜੇ। ਤੇ ਫਿਰ ਦੇਖੋ ਗਲੇ ਦਾ ਵਰਕ ਕਿੰਨਾ ਜ਼ਿਆਦਾ ਸੋਹਣਾ ਹੈ, ਐਦਾਂ ਸਾਰੀ ਡਿਜ਼ਾਈਨਿੰਗ ਇਹ ਗਲੇ ਦੀ ਆ ਜਾਊਗੀ। ਬਹੁਤ ਜ਼ਿਆਦਾ ਸੋਹਣਾ ਦੇਖੋ ਡਿਜ਼ਾਈਨ ਬਣਿਆ ਹੋਇਆ ਗਲੇ ਦਾ। ਤੇ ਇੱਧਰ ਦੇਖੋ ਬਾਂਹ ਦਾ ਵਰਕ ਆ ਜਾਊਗਾ, ਇਹ ਵਾਲਾ ਬਾਂਹ ਤੇ ਵਰਕ ਆ। ਹਾਂਜੀ, ਦੇਖੋ ਇਹ ਆਪਾਂ ਲਿਲਨ ਕਾਟਨ ਦੀ ਫੈਬਰਿਕ 'ਚ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਸਾਰੇ ਥ੍ਰੈਡ ਵਗੈਰਾ ਦੇਖੋ ਕਿੰਨੇ ਆਪਾਂ ਜਚਾ ਕੇ ਲਾਏ ਨੇਗੇ, ਸੋਹਣੇ ਲਗਾਏ ਨੇਗੇ ਹਨਾ। ਤੁਸੀਂ ਆਪਣੇ ਆਪਣੇ ਅਕੋਰਡਿੰਗ ਆਪਣੇ ਥ੍ਰੈਡ ਵੀ ਦੱਸ ਸਕਦੇ ਹੋਗੇ। ਨਾਲ ਇਹਦੇ ਆਪਾਂ ਨੇ ਪਿਓਰ ਸੁਪਰ ਨੈਟ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ। ਬਹੁਤ ਸੋਹਣੇ ਦੇਖੋ ਡਿਜ਼ਾਈਨਿੰਗ ਆਪਾਂ ਨੇ ਦੁਪੱਟੇ ਦੀ ਬਣਾਈ ਹੈਗੀ। ਇਹਦਾ ਦੇਖੋ ਪਹਿਲਾਂ ਫੋਰ ਸਾਈਡ ਵਰਕ ਟਾਈ ਡਾਈ ਹੋਇਆ ਹੈਗਾ, ਫਿਰ ਵਿੱਚ ਦੇਖੋ ਆ ਸਾਰੇ ਸਰਕਲ ਜਿਹੇ ਨੇ ਇਦਾਂ ਜੈਪੁਰੀ ਡਾਟਸ ਨੇ ਦੇਖੋ ਦੁਪੱਟੇ ਦੇ। ਕਾਫੀ ਸੋਹਣੇ ਦੁਪੱਟੇ ਦੀ ਫਿਨਿਸ਼ਿੰਗ ਹੈਗੀ। ਤੁਸੀਂ ਦੁਪੱਟਾ ਆਪਣਾ ਸੁਪਰ ਨੈਟ ਦਾ, ਪਿਓਰ ਚਨੂਨ ਦਾ, ਪਿਓਰ ਸ਼ਿਫੂਨ ਦਾ ਹਨਾ, ਮਸਲੀਨ ਦਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਸਕਦੇ ਹੋ। ਤੇ ਫੈਬਰਿਕ ਵੀ ਇਹ ਆਪਣੇ ਕਰਵਾਇਆ ਹੈਗਾ ਲਿਲਨ ਕਾਟਨ ਤੇ। ਤੁਸੀਂ ਆਪਣਾ ਜਿਹੜਾ ਫੈਬਰਿਕ ਹੈਗਾ ਟੈਬੀ ਸਿਲਕ, ਜੋਰਜੱਟ ਵਗੈਰਾ ਹਨਾ, ਕੋਈ ਹੁਣ ਅੱਗੇ ਲਈ ਆਪਣਾ ਫੰਕਸ਼ਨ ਲਈ ਰੈਡੀ ਕਰਵਾਉਣਾ ਗਾ ਤਾਂ ਕਿਸੇ ਵੀ ਸਿੰਥੈਟਿਕ ਫੈਬਰਿਕ ਤੇ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਇਆ। ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਤੇ ਇਹ ਪੀਚ ਕਲਰ ਹੈਗਾ, ਡਾਰਕ ਜਿਹਾ ਪੀਚ ਕਲਰ ਹੈਗਾ, ਨਾ ਲਾਈਟ ਆ ਨਾ ਡਾਰਕ ਆ, ਮੀਡੀਅਮ ਜਿਹਾ ਪੀਚ ਕਲਰ ਹੈਗਾ। ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਦੇਖੋ ਇਦਾਂ ਰੈਡੀ ਕਰਵਾਇਆ ਹੈਗਾ। ਮਸ਼ੀਨ ਵਰਕ ਦੇ ਵਿੱਚ ਗ੍ਰੇ ਕਲਰ ਆ ਜਿਹੜਾ ਇਹਦੇ ਵਿੱਚ ਜ਼ਿਆਦਾ ਯੂਜ਼ ਕੀਤਾ ਹੈਗਾ। ਨੀਚੇ ਜਿਹੜੇ ਫਲਾਵਰ ਨੇ ਦੇਖੋ ਇਦਾਂ ਇਹਦੇ ਹੈਗੇ ਆਪਣੇ ਗ੍ਰੇ ਕਲਰ ਦੇ, ਸਾਰਾ ਗਲੇ ਗ੍ਰੇ ਕਲਰ ਤੇ ਆਪਾਂ ਪੀਚ ਕਲਰ ਨੂੰ ਹੀ ਡਾਰਕ ਕਰਕੇ ਇਹਦੇ ਵਿੱਚ ਪਾਇਆ, ਹੋਰ ਤੀਸਰਾ ਥ੍ਰੈਡ ਕੋਈ ਨਹੀਂ ਯੂਜ਼ ਕੀਤਾ। ਦੇਖੋ ਇਹਦੇ ਵਿੱਚ ਸਾਰਾ ਆਪਾਂ ਇਦਾਂ ਹੀ ਰੈਡੀ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਬਣਿਆ, ਸੈਂਟਰ ਪੈਨਲ ਨੇ, ਬੂਟੀਆਂ ਨੇ ਕੀ ਇਦਾਂ, ਤੇ ਸਾਰਾ ਆਪਣਾ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਹੈਗਾ। ਦੇਖੋ ਸੂਟ ਇਹ ਪੀਚ ਕਲਰ ਤੇ, ਤੇ ਇਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ, ਆਹ ਵਾਲਾ ਬਾਂਹ ਤੇ ਆ ਗਿਆ, ਬਹੁਤ ਜ਼ਿਆਦਾ ਸੋਹਣਾ ਦੇਖੋ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਤੇ ਨਾਲ ਦੇਖੋ ਇਹਦੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਆਪਾਂ ਜੈਪੁਰੀ ਡਾਟਸ ਵਿੱਚ ਗ੍ਰੇ ਕਲਰ ਦੇ ਪਵਾ ਕੇ ਇਹਦਾ ਡਾਈ ਕਰਵਾਇਆ। ਦੇਖੋ ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਹਨਾ ਸੇਮ ਵਰਕ ਦੇ ਨਾਲ ਵੀ ਲੈ ਸਕਦੇ ਹੋਗੇ, ਵਰਕ ਵਗੈਰਾ ਆਪਣਾ ਚੇਂਜ ਕਰਕੇ ਸੇਮ ਕਲਰ ਥ੍ਰੈਡ ਵਿੱਚ ਆਪਣੇ ਹਨਾ ਸੇਮ ਰੱਖ ਕੇ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਵੇ ਉਵੇਂ ਤਿਆਰ ਕਰਵਾ ਸਕਦੇ ਹੋ। ਟੈਬੀ ਸਿਲਕ ਤੇ ਤਿਆਰ ਆ, ਤੁਸੀਂ ਆਪਣਾ ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਤੇ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਰੇ ਫਰੰਟ ਦੇ ਉੱਪਰ ਦੇਖੋ ਇਦਾਂ ਆਪਣਾ ਵਰਕ ਹੋਇਆ ਹੈ, ਮਸ਼ੀਨ ਵਰਕ ਦੇ ਵਿੱਚ ਤਿਆਰ ਆ ਆਪਣਾ। ਤੁਸੀਂ ਥ੍ਰੈਡ ਵਗੈਰਾ ਵੀ ਆਪਣੇ ਦੇਖੋ ਕਾਫੀ ਇਹਦੇ ਉੱਪਰ ਜੱਚ ਰਹੇ ਨੇ, ਗ੍ਰੇ ਕਲਰ ਪੀਚ ਕਲਰ ਦੇ ਉੱਪਰ ਕਾਫੀ ਜੱਚ ਰਿਹਾ ਹੈਗਾ। ਤੁਸੀਂ ਆਪਣੇ ਅਕੋਰਡਿੰਗ ਵੀ ਹਨਾ ਆਪਣਾ ਜਿਹੜਾ ਥ੍ਰੈਡ ਵਗੈਰਾ ਚੇਂਜ ਕਰਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਇਹ ਆਪਾਂ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆ ਸੂਟ, ਤੇ ਇਹਦਾ ਮਹਿੰਦੀ ਕਲਰ ਹੈਗਾ, ਬਹੁਤ ਸੋਹਣਾ ਜਿਹਾ ਮਹਿੰਦੀ ਕਲਰ ਹੈ ਇਹਦਾ, ਤੇ ਮਸਲੀਨ ਦੀ ਫੈਬਰਿਕ ਹੈਗੀ ਇਹ, ਬਹੁਤ ਪਿਆਰਾ ਕਲਰ ਆ। ਇੱਕ ਥ੍ਰੈਡ ਦੇ ਨਾਲ ਆਪਾਂ ਨੇ ਦੇਖੋ ਵਰਕ ਕਰਾਇਆ ਇਹਦੇ, ਏਦਾਂ ਦੇਖੋ ਨੈਕ ਦੇ ਉੱਪਰ ਵਰਕ ਹੈਗਾ, ਬਹੁਤ ਸੋਹਣਾ ਹੈਵੀ ਜਿਹਾ ਵਰਕ ਆ। ਮਹਿਰੂਨ ਸ਼ੇਡ ਦੇ ਨਾਲ ਆਪਾਂ ਨੇ ਮਹਿਰੂਨ ਥ੍ਰੈਡ ਦੇ ਨਾਲ ਵਰਕ ਕਰਵਾਇਆ। ਦੇਖੋ ਇਹ ਨੈਕ ਦਾ ਵਰਕ ਆ ਗਿਆ ਸਾਰਾ ਪੂਰਾ ਵਧੀਆ ਆਪਣੇ ਹਨਾ ਸ਼ਰਟ ਦੇ ਉੱਪਰ ਕਾਫੀ ਮਤਲਬ ਹੈਵੀ ਜਿਹਾ ਵਰਕ ਹੈਗਾ ਨੈਕ ਦਾ। ਤੇ ਬਾਕੀ ਇਹਦੇ ਘੇਰੇ ਚਾਕ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ, ਘੇਰੇ ਚਾਕ ਤੇ ਵਰਕ ਨਹੀਂ ਹੈਗਾ, ਤੇ ਇਹਦੇ ਆਪਾਂ ਨੂੰ ਬਾਹਾਂ ਤੇ ਵਰਕ ਮਿਲੂਗਾ। ਦੇਖੋ ਇਹ ਵਾਲਾ ਵਰਕ ਆ ਜਿਹੜਾ ਇਹਦੇ ਬਾਹਾਂ ਦੇ ਉੱਪਰ ਆਊਗਾ, ਆਹ ਵਰਕ ਇਹਦੀ ਬਾਂਹ ਦੇ ਉੱਪਰ ਆਊਗਾ, ਆਹ ਵਾਲਾ ਬਹੁਤ ਸੋਹਣਾ ਜਿਹਾ ਵਰਕ ਆ। ਦੇਖੋ ਇੱਧਰ ਆ ਗਿਆ ਗਲੇ ਦਾ ਵਰਕ, ਆਹ ਗਲੇ ਦਾ ਵਰਕ ਆ ਗਿਆ, ਤੇ ਇੱਧਰ ਆ ਗਿਆ ਬਾਂਹ ਦਾ ਵਰਕ। ਗਲੇ ਦਾ ਤੇ ਬਾਂਹ ਦਾ ਵਰਕ ਹੋਊਗਾ। ਤੁਸੀਂ ਆਪਣਾ ਆਪਣੀ ਚੋਇਸ ਦੇ ਅਕੋਰਡਿੰਗ ਆਹੀ ਵੇਲ ਆਪਣੇ ਘੇਰੇ ਦੇ ਪਵਾ ਸਕਦੇ ਹੋ, ਇਹੀ ਵੇਲ ਆਹੀ ਆਪਣਾ ਵਰਕ ਜਿਹੜਾ ਸਾਰਾ ਇਹ ਬਾਟਮ ਤੇ ਕਰਵਾ ਸਕਦੇ ਹੋ। ਤੇ ਨਾਲ ਆਪਾਂ ਦੇਖੋ ਇਹਦੇ ਚਨੂਨ ਦਾ ਦੁਪੱਟਾ ਡਾਈ ਕਰਵਾਇਆ ਹੈਗਾ, ਏਦਾਂ ਆਪਾਂ ਇਹਨੂੰ ਟਾਈ ਡਾਈ ਕਰਵਾਇਆ ਦੁਪੱਟੇ ਨੂੰ ਫੋਰ ਸਾਈਡ, ਤੇ ਮੈਰੂਨ ਸ਼ੇਡ ਦੇ ਨਾਲ ਆਪਾਂ ਨੇ ਇਹਨੂੰ ਦੇਖੋ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਪਿਆਰਾ ਜਿਹਾ ਸੂਟ ਆਪਣਾ ਬਣ ਕੇ ਗਰਲਿਸ਼ ਲੁੱਕ ਵਾਲਾ ਹਨਾ, ਪ੍ਰੋਫੈਸ਼ਨਲ ਜਿਹਾ ਵਧੀਆ ਆਪਣਾ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹਨਾ ਇਹਦਾ ਕੋਈ ਵਰਕ ਵਧਾਉਣਾਗਾ ਤੇ ਕੱਟ ਕਰਵਾਉਣ ਨੂੰ ਦੇਖੋ ਕੁਝ ਵੀ ਨਹੀਂ ਹੈ, ਕੱਲੇ ਗਲੇ ਦਾ ਵਰਕ ਤੇ ਬਾਹਾਂ ਦਾ ਵਰਕ ਹੈ ਤਾਂ ਆਪਣਾ ਨਾਰਮਲ ਜਿਹਾ ਇੰਨਾ ਕੁ ਹੁੰਦਾ ਹੀ ਆ। ਐਡ ਕਰਵਾਉਣਾਗਾ ਬਾਟਮ ਦਾ ਵਰਕ, ਘੇਰੇ ਦਾ ਵਰਕ, ਉਹ ਆਪਣਾ ਐਡ ਕਰਵਾ ਕੇ ਸੇਮ ਟੂ ਸੇਮ ਜਿਹੜਾ ਬਾਏ ਕਰ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਜੋਰਜੱਟ ਦੀ ਫੈਬਰਿਕ ਆ ਤੇ ਮਸਟਰਡ ਕਲਰ ਆ। ਜੋਰਜੱਟ ਫੈਬਰਿਕ ਤੇ ਰੈਡੀ ਕਰਵਾਇਆ ਆਪਾਂ ਮਸ਼ੀਨ ਵਰਕ ਦੇ ਨਾਲ। ਇੱਕ ਥ੍ਰੈਡ ਵਾਲਾ ਆਪਣਾ ਵਰਕ ਹੋਇਆ, ਦੇਖੋ ਬਹੁਤ ਜ਼ਿਆਦਾ ਉੱਠ ਰਿਹਾ ਹੈਗਾ ਇਹ ਵਾਲੇ ਕਲਰ ਤੇ, ਮਸਟਰਡ ਕਲਰ ਤੇ ਬਲੈਕ ਕਾਫੀ ਸੋਹਣਾ ਲੱਗ ਰਿਹਾ ਹੈਗਾ। ਇਹ ਆਪਣਾ ਦੇਖੋ ਬਲੈਕ ਥ੍ਰੈਡ ਦੇ ਨਾਲ ਆਪਾਂ ਇਹਦਾ ਚਾਕ ਤੇ ਘੇਰੇ ਤੇ ਵਰਕ ਕਰਵਾਇਆ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਿੰਦੇ ਆ, ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਦੇਖੋ ਫਲਾਰ ਦੇਖੋ ਕਿੰਨਾ ਸੋਹਣਾ ਬਣਿਆ ਹੈਗਾ। ਬਲੈਕ ਥ੍ਰੈਡ ਦੇ ਨਾਲ ਇੱਕ ਦੇ ਨਾਲ ਆਪਾਂ ਵਰਕ ਕਰਵਾਇਆ। ਤੁਸੀਂ ਮਲਟੀ ਨਾਲ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਹਾਨੂੰ ਇੱਕ ਥ੍ਰੈਡ ਦਿਖਾਇਆ ਤੁਸੀਂ ਇੱਕ ਨਾਲ ਹੀ ਕਰਵਾਉਣਾਗਾ। ਤੁਸੀਂ ਆਪਣਾ ਥ੍ਰੈਡ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਕਰ ਸਕਦੇ ਹੋ, ਸੂਟ ਦਾ ਕਲਰ, ਫੈਬਰਿਕ, ਜਿਵੇਂ ਤੁਹਾਨੂੰ boutique ਸੂਟ ਤਿਆਰ ਕਰਵਾਉਣੇ ਹੁੰਦੇ ਆਪਾਂ ਉੱਦਾਂ ਕਰਵਾ ਸਕਦੇ ਹੋ। ਦੇਖੋ ਇਹ ਵਾਲੇ ਦੇ ਗਲੇ ਦੇ ਉੱਪਰ ਵਰਕ ਆਊਗਾ, ਬਹੁਤ ਜ਼ਿਆਦਾ ਸੋਹਣੀ ਆਪਣੀ ਨੈਕ ਲਾਈਨ ਬਣੀ ਖੁਦ ਬਣੀ ਹੋਈ ਹੈ। ਗਲੇ ਦਾ ਵਰਕ ਕਾਫੀ ਖੂਬਸੂਰਤ ਆ, ਇਹ ਨਹੀਂ ਹੈਗਾ ਵੀ ਥੋੜਾ ਜਿਹਾ ਵਰਕ ਹੋਇਆ ਹੈ ਗਲੇ ਤੇ। ਹੁਣ ਪੂਰਾ ਸੂਟ ਮੈਂ ਤੁਹਾਨੂੰ ਦਿਖਾ ਦੇਣਾ। ਦੇਖੋ ਏਦਾਂ ਗਲੇ ਦਾ ਵਰਕ ਹੈਗਾ ਤੇ ਚਾਕਾਂ ਘੇਰੇ ਦਾ ਵਰਕ ਹੈਗਾ, ਕਾਫੀ ਸੋਹਣਾ ਦੇਖੋ ਆਪਣਾ ਸੂਟ ਬਣਿਆ ਹੋਇਆ ਹੈਗਾ। ਤੇ ਇਹਦੇ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ, ਇਹ ਵਾਲਾ ਬਾਂਹ ਦੇ ਉੱਪਰ ਵਰਕ ਹੈ, ਏਦਾਂ ਬਾਂਹ ਦੇ ਉੱਪਰ ਵਰਕ ਆ। ਤੁਸੀਂ ਇਹਦੇ ਨਾਲ ਦੁਪੱਟਾ ਭਾਵੇਂ ਆਪਣਾ ਹੁਣ ਟਾਈ ਡਾਈ ਕਰਵਾਓ, ਭਾਵੇਂ ਇੱਕ ਕਲਰ ਦਾ ਕਰਵਾ ਕੇ ਬਲੈਕ ਕਲਰ ਦੀ ਲੇਸ ਲਵਾਓ, ਬਲੈਕ ਦੁਪੱਟਾ ਤੁਹਾਡੇ ਕੋਲ ਹੈਗਾਗਾ ਤਾਂ ਤੁਸੀਂ ਆਪਣਾ ਵਿਦਆਊਟ ਦੁਪੱਟਾ ਸੂਟ ਇਹ ਬਾਏ ਕਰ ਸਕਦੇ ਹੋਗੇ। ਜੇਕਰ ਉਹੀ ਦੇਖੋ ਜੇ ਆਪਾਂ ਇੱਕ ਥ੍ਰੈਡ ਨਾਲ ਵਰਕ ਕਰਵਾਉਣਾ ਨਾ, ਕਈ ਵਾਰ ਤੁਸੀਂ ਥ੍ਰੈਡ ਜਿਹੜਾ ਕੋਲ ਤੁਹਾਡੇ ਕੋਲ ਕੋਈ ਵਧੀਆ ਤੋਂ ਵਧੀਆ ਦੁਪੱਟੇ ਹਨਾ, ਆਪਣੇ ਕੋਲ ਕਿਹੜਾ ਦੁਪੱਟੇ ਆਏ ਹੁੰਦਾਗਾ ਵੀ ਆਪਾਂ ਫਟ ਜਾਂਦੇ ਨੇਗੇ, ਦੁਪੱਟੇ ਆਪਣੇ ਕੋਲ ਉਦਾਂ ਨਵੇਂ ਦੇ ਨਵੇਂ ਪਏ ਰਹਿੰਦੇ ਨੇ ਕਿ ਤੁਸੀਂ ਆਪਣਾ ਜਿਹੜਾ ਕੋ ਤੁਹਾਡੇ ਕੋਲ ਕੋਈ ਕਲਰ ਪਿਆ ਹੋਊਗਾ ਤੁਸੀਂ ਉਹ ਥ੍ਰੈਡ ਦੱਸ ਕੇ ਨਾਲ ਮਿਲਾ ਕੇ ਆਪਣਾ ਸੂਟ ਦਾ ਕਲਰ ਹਨਾ ਉਵੇਂ ਆਪਣਾ ਵਿਦਆਊਟ ਦੁਪੱਟਾ ਵੀ ਸੂਟ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ, ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਫੈਬਰਿਕ ਤੇ, ਕੈਮਰਿਕ ਤੇ, ਜੋਰਜੱਟ ਤੇ, ਟੈਬੀ ਸਿਲਕ ਤੇ, ਮਸਲੀਨ ਤੇ ਹਨਾ, ਕਿਸੇ ਤੇ ਵੀ ਤੁਸੀਂ ਜਿਵੇਂ ਤੁਹਾਨੂੰ ਜਿਹੜਾ ਫੈਬਰਿਕ ਪਸੰਦ ਆ ਆਪਣਾ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੀ ਦੀ ਜਿਹੜੇ ਸੂਟਾਂ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਵੀ ਕੀ ਫੈਬਰਿਕ ਆ, ਕੀ ਵਰਕ ਆ, ਕਿਵੇਂ ਤੁਸੀਂ ਵਰਕ ਨੂੰ ਸਕਿਪ ਕਰਵਾ ਸਕਦੇ ਹੋ, ਵਿੱਚ ਐਡ ਕਰਵਾ ਸਕਦੇ ਹੋ, ਤੇ ਕਿਵੇਂ ਤੁਸੀਂ ਆਪਣਾ ਦੁਪੱਟਾ ਵਗੈਰਾ ਹਨਾ, ਕਿਵੇਂ ਤੁਸੀਂ ਇਹਦੇ ਨਾਲ ਡਾਈ ਕਰਵਾਉਣੀ ਆ ਜਾਂ ਲੇਸ ਡਾਈ ਕਰਵਾਉਣੀ, ਜਿੱਦਾਂ ਵੀ ਹਨਾ ਤੁਸੀਂ ਆਪਣਾ ਇਹਦੇ ਨਾਲ ਡਿਜ਼ਾਈਨਰ ਸੂਟ ਵਧੀਆ ਤਿਆਰ ਕਰਵਾ ਕੇ ਤੁਸੀਂ ਕਿਵੇਂ ਲੈ ਸਕਦੇ ਹੋ। ਸਾਰਾ ਤੁਸੀਂ ਆਪਣਾ ਸਾਨੂੰ ਦੱਸ ਕੇ ਹਨਾ ਆਪਣਾ ਜਿਹੜੀ ਡਿਟੇਲ ਆ ਤੁਸੀਂ WhatsApp ਤੇ ਭੇਜ ਕੇ ਸਾਨੂੰ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero. ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।